ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਜੇ ਗੱਲ ਸੋਨੇ ਚਾਂਦੀ ਦੀ ਕੀਤੀ ਜਾਵੇ ਤਾਂ ਸੋਨਾ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈ। ਦੀਵਾਲੀ ਦੇ ਕੋਈ ਦਿਨ ਬਾਕੀ ਰਹਿ ਗਏ ਆ, ਪਰ ਜਿਹੜੀ ਕੀਮਤ ਹੈ ਉਹ ਅਸਮਾਨ ਨੂੰ ਛੂ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੈ ਦੁਕਾਨਦਾਰਾਂ ਨੂੰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਜ਼ਿਆਦਾ ਰੇਟ ਹੋਣ ਕਾਰਨ ਉਹਨਾਂ ਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਦੀਵਾਲੀ ਦੇ ਕੋਈ ਦਿਨ ਬਾਕੀ ਹੈ, ਜਿਹੜੇ ਕੀਮਤ ਹੈ ਅਸਮਾਨ ਨੂੰ ਛੂ ਰਹੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਜੀ ਦੇਖੋ ਜੀ, ਜਿਹੜੀ ਇਹ ਰੇਟ ਵੱਧ ਰਿਹਾ ਹੈਗਾ, ਇਹ ਤਾਂ ਲੋਕਾਂ ਦੇ ਉੱਪਰ ਕਾਫੀ ਇੰਪੈਕਟ ਪੈ ਰਿਹਾ, ਕਿਉਂਕਿ ਸੋਨੇ ਦਾ ਰੇਟ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ, ਲੋਕਾਂ ਦਾ ਬਜਟ ਹੁੰਦਾ ਸੀਗਾ ਕਿ ਪੰਜ ਤੋਂ ਦਸ ਲੱਖ ਰੁਪਏ ਇਨਵੈਸਟ ਕਰਨਾ ਹੈਗਾ।
ਜੀ। ਹੂੰ।
ਹੁਣ ਉਹ ਪੰਜ ਦਸ ਲੱਖ ਰੁਪਏ ਦਾ ਬਜਟ ਜਿਹੜਾ ਹੈਗਾ ਵੀਹ ਤੀਹ ਲੱਖ ਰੁਪਏ ਤੱਕ ਪਹੁੰਚ ਗਿਆ। ਹੁਣ ਇੱਕ ਆਮ ਮੀਡੀਅਮ ਮੀਡੀਅਮ ਜਿਹੜਾ ਹੈਗਾ ਬੰਦਾ ਹੈ, ਲੈਵਲ ਦਾ ਬੰਦਾ, ਉਹਨੇ ਸੋਨਾ ਲੈਣਾ ਹੈਗਾ, ਉਹਦੇ ਵਾਸਤੇ ਮਹਿੰਗਾਈ ਹੋਣ ਕਰਕੇ ਸੋਨੇ ਦੇ ਰੇਟ ਦੀ ਤੇ ਬਹੁਤ ਜ਼ਿਆਦਾ ਦਿੱਕਤ ਹੋਈ ਪਈ ਹੈ।
ਬਿਲਕੁਲ ਜੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੀ ਰੇਟ ਚੱਲ ਰਿਹਾ ਜੀ?
ਅ, ਅੱਜ ਦਾ ਰੇਟ ਦੇਖਿਏ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਜਿਹੜਾ ਹੈਗਾ ਚੌਵੀ ਕੈਰਟ ਚੱਲ ਰਿਹਾ ਜਿਸ ਟਾਈਮ।
ਹੂੰ।
ਜੀ।
ਇਸ ਕਰਕੇ ਦੁਕਾਨਦਾਰ ਵੀ ਪ੍ਰਭਾਵਿਤ ਹੋ ਰਹੀ ਹੈ ਕਿ ਕਸਟਮਰ ਘੱਟ ਆਉਂਦਾ ਹੋਣਾ ਜੀ।
ਹਾਂ, ਦੇਖੋ ਕਿਤੇ ਨਾ ਕਿਤੇ ਇਸ ਦਾ ਫਰਕ ਤਾਂ ਪੈਂਦਾ ਹੀ ਹੈ ਜੀ, ਦੇਖੋ, ਕਿਉਂਕਿ ਜਦੋਂ ਚੀਜ਼ ਵੱਧਦੀ ਹੈ, ਮਹਿੰਗਾਈ ਹੁੰਦੀ ਹੈ ਚੀਜ਼, ਲੋਕਾਂ ਦੇ ਪਾਕਟ ਤੇ ਵੀ ਇੰਪੈਕਟ ਪੈਂਦਾ ਹੈਗਾ।
ਬਿਲਕੁਲ। ਹੂੰ।
ਲੋਕਾਂ ਨੇ ਪੈਸਾ ਖਰਚ ਕਰਨਾ ਹੈ, ਜਦੋਂ ਚੀਜ਼ ਰੇਟ ਵੱਧ ਜਾਂਦਾ ਹੈ ਲੋਕੀ ਰੁਕ ਜਾਂਦੇ ਆ, ਵੇਟ ਕਰਦੇ ਕਿ ਰੇਟ ਡਾਊਨ ਆ ਗਿਆ।
ਬਿਲਕੁਲ ਜੀ। ਸਰ, ਕੀ ਕਾਰਨ ਕੀ ਹੈ, ਕਿਉਂ ਰੇਟ ਜਿਹੜਾ ਹੈਗਾ ਇੰਨਾ ਵੱਧਦਾ ਜਾ ਰਿਹਾ ਹੈਗਾ?
ਐਕਚੁਅਲੀ ਜਿਹੜਾ ਰੇਟ ਵੱਧ ਰਿਹਾ ਜੀ, ਇਹਦਾ ਕਾਰਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਉਥਲ ਪੁਥਲ ਚੱਲ ਰਹੀ ਹੈ। ਅਮਰੀਕਾ ਨੇ ਜਿਹੜਾ ਟ੍ਰੇਡ ਦੇ ਉੱਪਰ ਜਿਹੜਾ ਟੈਕਸ ਲਗਾਇਆ ਹੈਗਾ, ਠੀਕ ਹੈ, ਡਿਊਟੀਜ਼ ਲਗਾਈ ਹੈਗੀ ਹੈ, ਉਸ ਚੀਜ਼ ਦਾ ਇਹਦੇ ਉੱਪਰ ਬਹੁਤ ਫਰਕ ਪੈ ਰਿਹਾ ਜੀ। ਉਹਦੇ ਕਰਕੇ ਹੀ ਇੰਟਰਨੈਸ਼ਨਲ ਮਾਰਕੀਟ ਰੇਟ ਅਪ ਹੋ ਰਿਹਾ ਹੈ। ਜਿਹੜੀ ਫੋਰਨ ਕੰਟਰੀਜ਼ ਹੈਗੀਆਂ, ਚਾਈਨਾ ਗੋਲਡ ਬਹੁਤ ਪਰਚੇਜ਼ ਕਰ ਰਿਹਾ ਹੈ।
ਜੀ।
ਇਸ ਕਰਕੇ ਗੋਲਡ ਦੀ ਡਿਮਾਂਡ ਵਧੀ ਇੰਟਰਨੈਸ਼ਨਲ ਲੈਵਲ ਤੇ, ਤਾਂ ਰੇਟ ਵੱਧ ਰਿਹਾ ਜੀ।
ਜੇ ਆਪਾਂ ਦੀਵਾਲੀ ਦੀ ਗੱਲ ਕੀਤੀ ਹੋਵੇ ਤਾਂ ਹਜੇ ਕੋਈ ਦਿਨ ਬਾਕੀ ਹੈ, ਕੀ ਹੋਰ ਰੇਟ ਵਧਣ ਦੀ ਵੀ ਸੰਭਾਵਨਾ ਹੈ ਜੀ ਕਿਸੇ ਦਾ?
ਹਾਂ, ਦੇਖੋ ਜਿਵੇਂ ਪੈਟਰਨ ਚੱਲ ਰਿਹਾ ਰੇਟ ਦਾ ਜੀ, ਇਹ ਹੋ ਸਕਦਾ ਕਿ ਹੋਰ ਇੱਥੋਂ ਦੋ ਚਾਰ ਹਜ਼ਾਰ ਰੁਪਏ ਪਲੱਸ ਹੋ ਜੇ।
ਬਿਲਕੁਲ। ਇਹਨਾਂ ਨੇ ਕਿਸੇ ਨੇ ਗੋਲਡ ਲੈਣਾ ਹੈ ਜਾਂ ਕਿਸੇ ਦਾ ਵਿਆਹ ਸ਼ਾਦੀ ਕਰਨੀ ਹੈ, ਉਹਨਾਂ ਨੂੰ ਵੀ ਕਾਫੀ ਜਿਹੜੀ ਹੈਗੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਦੇਖਣਾ ਹੋਏਗਾ ਕਿ ਇਹ ਜਿਹੜੀ ਨਿਜਾਤ ਹੈ ਇਹ ਕਦੋਂ ਮਿਲਦੀ ਹੈਗੀ, ਗੋਲਡ ਦਾ ਰੇਟ ਕਦੋਂ ਘਟਦਾ ਹੈਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ। ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਜੇ ਗੱਲ ਸੋਨੇ ਚਾਂਦੀ ਦੀ ਕੀਤੀ ਜਾਵੇ ਤਾਂ ਸੋਨਾ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਦੀਵਾਲੀ ਦੇ ਕੋਈ ਦਿਨ ਬਾਕੀ ਰਹਿ ਗਏ ਆ, ਪਰ ਜਿਹੜੀ ਕੀਮਤ ਹੈ ਉਹ ਅਸਮਾਨ ਨੂੰ ਛੂ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੈਗਾ ਦੁਕਾਨਦਾਰਾਂ ਨੂੰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਜ਼ਿਆਦਾ ਰੇਟ ਹੋਣ ਕਾਰਨ ਉਹਨਾਂ ਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਦੀਵਾਲੀ ਦੇ ਕੋਈ ਦਿਨ ਬਾਕੀ ਹੈ, ਜਿਹੜੇ ਕੀਮਤ ਹੈ ਅਸਮਾਨ ਨੂੰ ਛੂ ਰਹੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਜੀ ਦੇਖੋ ਜੀ, ਜਿਹੜੀ ਇਹ ਰੇਟ ਵੱਧ ਰਿਹਾ ਹੈਗਾ, ਇਹ ਤਾਂ ਲੋਕਾਂ ਦੇ ਉੱਪਰ ਕਾਫੀ ਇੰਪੈਕਟ ਪੈ ਰਿਹਾ, ਕਿਉਂਕਿ ਸੋਨੇ ਦਾ ਰੇਟ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ, ਲੋਕਾਂ ਦਾ ਬਜਟ ਹੁੰਦਾ ਸੀਗਾ ਕਿ ਪੰਜ ਤੋਂ ਦਸ ਲੱਖ ਰੁਪਏ ਇਨਵੈਸਟ ਕਰਨਾ ਹੈਗਾ।
ਜੀ। ਹੂੰ। ਬਿਲਕੁਲ।
ਹੁਣ ਉਹ ਪੰਜ ਦਸ ਲੱਖ ਰੁਪਏ ਦਾ ਬਜਟ ਜਿਹੜਾ ਹੈਗਾ ਵੀਹ ਤੀਹ ਲੱਖ ਰੁਪਏ ਤੱਕ ਪਹੁੰਚ ਗਿਆ। ਹੁਣ ਇੱਕ ਆਮ ਮੀਡੀਅਮ ਮੀਡੀਅਮ ਜਿਹੜਾ ਹੈਗਾ ਬੰਦਾ ਹੈ, ਲੈਵਲ ਦਾ ਬੰਦਾ, ਉਹਨੇ ਸੋਨਾ ਲੈਣਾ ਹੈਗਾ, ਉਹਦੇ ਵਾਸਤੇ ਮਹਿੰਗਾਈ ਹੋਣ ਕਰਕੇ ਸੋਨੇ ਦੇ ਰੇਟ ਦੀ ਤੇ ਬਹੁਤ ਜ਼ਿਆਦਾ ਦਿੱਕਤ ਹੋਈ ਪਈ ਹੈ।
ਬਿਲਕੁਲ ਜੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੀ ਰੇਟ ਚੱਲ ਰਿਹਾ ਜੀ?
ਅ, ਅੱਜ ਦਾ ਰੇਟ ਦੇਖਿਏ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਜਿਹੜਾ ਹੈਗਾ ਚੌਵੀ ਕੈਰਟ ਚੱਲ ਰਿਹਾ ਇਸ ਟਾਈਮ।
ਹੂੰ ਇਸ ਕਰਕੇ ਦੁਕਾਨਦਾਰ ਵੀ ਪ੍ਰਭਾਵਿਤ ਹੋ ਰਹੀ ਹੈ ਕਿ ਕਸਟਮਰ ਘੱਟ ਆਉਂਦਾ ਹੋਣਾ ਜੀ ਫਿਰ।
ਜੀ। ਹਾਂ, ਦੇਖੋ, ਕਿਤੇ ਨਾ ਕਿਤੇ ਇਸ ਦਾ ਫਰਕ ਤਾਂ ਪੈਂਦਾ ਹੀ ਹੈ ਜੀ, ਦੇਖੋ, ਕਿਉਂਕਿ ਜਦੋਂ ਚੀਜ਼ ਵੱਧਦੀ ਹੈ, ਮਹਿੰਗਾਈ ਹੁੰਦੀ ਹੈ ਚੀਜ਼, ਲੋਕਾਂ ਦੀ ਪਾਕਟ ਤੇ ਵੀ ਇੰਪੈਕਟ ਪੈਂਦਾ ਹੈਗਾ।
ਬਿਲਕੁਲ। ਹੂੰ
ਲੋਕਾਂ ਨੇ ਪੈਸਾ ਖਰਚ ਕਰਨਾ ਹੈ। ਜਦੋਂ ਚੀਜ਼ ਰੇਟ ਵੱਧ ਜਾਂਦਾ ਹੈ, ਲੋਕੀ ਰੁਕ ਜਾਂਦੇ ਆ, ਵੇਟ ਕਰਦੇ ਕਿ ਰੇਟ ਡਾਊਨ ਆ ਗਿਆ।
ਬਿਲਕੁਲ ਜੀ। ਸਰ, ਕੀ ਕਾਰਨ ਕੀ ਹੈ, ਕਿਉਂ ਰੇਟ ਜਿਹੜਾ ਹੈਗਾ ਇੰਨਾ ਵੱਧਦਾ ਜਾ ਰਿਹਾ ਹੈਗਾ?
ਐਕਚੁਅਲੀ ਜਿਹੜਾ ਰੇਟ ਵੱਧ ਰਿਹਾ ਜੀ, ਇਹਦਾ ਕਾਰਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਉਥਲ ਪੁਥਲ ਚੱਲ ਰਹੀ ਹੈ। ਅਮਰੀਕਾ ਨੇ ਜਿਹੜਾ ਟ੍ਰੇਡ ਦੇ ਉੱਪਰ ਜਿਹੜਾ ਟੈਕਸ ਲਗਾਇਆ ਹੈਗਾ, ਠੀਕ ਹੈ, ਡਿਊਟੀਆਂ ਲਗਾਈ ਹੈਗੀ ਹੈ, ਉਸ ਚੀਜ਼ ਦਾ ਇਹਦੇ ਉੱਪਰ ਬਹੁਤ ਫਰਕ ਪੈ ਰਿਹਾ ਜੀ। ਉਹਦੇ ਕਰਕੇ ਹੀ ਇੰਟਰਨੈਸ਼ਨਲ ਮਾਰਕੀਟ ਰੇਟ ਅਪ ਹੋ ਰਿਹਾ ਹੈ। ਜਿਹੜੀ ਫੋਰਨ ਕੰਟਰੀਜ਼ ਹੈਗੀਆਂ, ਚਾਈਨਾ ਗੋਲਡ ਬਹੁਤ ਪਰਚੇਜ਼ ਕਰ ਰਿਹਾ ਹੈ।
ਜੀ।
ਇਸ ਕਰਕੇ ਗੋਲਡ ਦੀ ਡਿਮਾਂਡ ਵਧੀ ਇੰਟਰਨੈਸ਼ਨਲ ਲੈਵਲ ਤੇ, ਤਾਂ ਰੇਟ ਵਧ ਰਿਹਾ ਜੀ।
ਜੇ ਆਪਾਂ ਦੀਵਾਲੀ ਦੀ ਗੱਲ ਕੀਤੀ ਹੋਵੇ ਤਾਂ ਹਜੇ ਕੋਈ ਦਿਨ ਬਾਕੀ ਹੈ, ਕੀ ਹੋਰ ਰੇਟ ਵਧਣ ਦੀ ਵੀ ਸੰਭਾਵਨਾ ਹੈ ਜੀ ਕਿਸੇ ਦਾ?
ਹਾਂ, ਦੇਖੋ, ਜਿਵੇਂ ਪੈਟਰਨ ਚੱਲ ਰਿਹਾ ਰੇਟ ਦਾ ਜੀ, ਇਹ ਹੋ ਸਕਦਾ ਕਿ ਹੋਰ ਇੱਥੋਂ ਦੋ ਚਾਰ ਹਜ਼ਾਰ ਰੁਪਏ ਪਲੱਸ ਹੋ ਜੇ।
ਬਿਲਕੁਲ। ਇਹਨਾਂ ਨੇ ਕਿਸੇ ਨੇ ਗੋਲਡ ਲੈਣਾ ਹੈ ਜਾਂ ਕਿਸੇ ਦੇ ਵਿਆਹ ਸ਼ਾਦੀ ਕਰਨੀ ਹੈ, ਉਹਨਾਂ ਨੂੰ ਵੀ ਕਾਫੀ ਜਿਹੜੀ ਹੈਗੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਨਿਜਾਤ ਹੈ ਇਹ ਕਦੋਂ ਮਿਲਦੀ ਹੈਗੀ, ਗੋਲਡ ਦਾ ਰੇਟ ਕਦੋਂ ਘਟਦਾ ਹੈਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ। ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਜੇ ਗੱਲ ਸੋਨੇ ਚਾਂਦੀ ਦੀ ਕੀਤੀ ਜਾਵੇ ਤਾਂ ਸੋਨਾ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਦੀਵਾਲੀ ਦੇ ਕੋਈ ਦਿਨ ਬਾਕੀ ਰਹਿ ਗਏ ਆ, ਪਰ ਜਿਹੜੀਆਂ ਕੀਮਤਾਂ ਹੈ ਉਹ ਅਸਮਾਨ ਨੂੰ ਛੂਹ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੈਗਾ ਦੁਕਾਨਦਾਰਾਂ ਨੂੰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਜ਼ਿਆਦਾ ਰੇਟ ਹੋਣ ਕਾਰਨ ਉਹਨਾਂ ਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਦੀਵਾਲੀ ਦੇ ਕੋਈ ਦਿਨ ਬਾਕੀ ਹੈ, ਜਿਹੜੇ ਕੀਮਤ ਹੈ ਅਸਮਾਨ ਨੂੰ ਛੂਹ ਰਹੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਜੀ ਦੇਖੋ ਜੀ, ਜਿਹੜੀ ਇਹ ਰੇਟ ਵੱਧ ਰਿਹਾ ਹੈਗਾ, ਇਹ ਤਾਂ ਲੋਕਾਂ ਦੇ ਉੱਪਰ ਕਾਫੀ ਇੰਪੈਕਟ ਪੈ ਰਿਹਾ, ਕਿਉਂਕਿ ਸੋਨੇ ਦਾ ਰੇਟ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ, ਲੋਕਾਂ ਦਾ ਬਜਟ ਹੁੰਦਾ ਸੀਗਾ ਕਿ ਪੰਜ ਤੋਂ ਦਸ ਲੱਖ ਰੁਪਏ ਇਨਵੈਸਟ ਕਰਨਾ ਹੈਗਾ।
ਜੀ। ਹੂੰ ਬਿਲਕੁਲ।
ਹੁਣ ਉਹ ਪੰਜ ਦਸ ਲੱਖ ਰੁਪਏ ਦਾ ਬਜਟ ਜਿਹੜਾ ਹੈਗਾ ਵੀਹ ਤੀਹ ਲੱਖ ਰੁਪਏ ਪਹੁੰਚ ਗਿਆ। ਹੁਣ ਇੱਕ ਆਮ ਮੀਡੀਅਮ ਮੀਡੀਅਮ ਜਿਹੜਾ ਹੈਗਾ ਬੰਦਾ ਹੈ, ਲੈਵਲ ਦਾ ਬੰਦਾ, ਉਹਨੇ ਸੋਨਾ ਲੈਣਾ ਹੈਗਾ, ਉਹਦੇ ਵਾਸਤੇ ਮਹਿੰਗਾਈ ਹੋਣ ਕਰਕੇ ਸੋਨੇ ਦੇ ਰੇਟ ਦੀ ਤੇ ਬਹੁਤ ਜ਼ਿਆਦਾ ਦਿੱਕਤ ਹੋਈ ਪਈ ਹੈ।
ਬਿਲਕੁਲ ਜੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੀ ਰੇਟ ਚੱਲ ਰਿਹਾ ਜੀ?
ਅ, ਅੱਜ ਦਾ ਰੇਟ ਦੇਖਿਏ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਜਿਹੜਾ ਹੈਗਾ ਚੌਵੀ ਕੈਰਟ ਚੱਲ ਰਿਹਾ ਇਸ ਟਾਈਮ।
ਹੂੰ ਇਸ ਕਰਕੇ ਦੁਕਾਨਦਾਰ ਵੀ ਪ੍ਰਭਾਵਿਤ ਹੋ ਰਹੀ ਹੈ ਕਿ ਕਸਟਮਰ ਘੱਟ ਆਉਂਦਾ ਹੋਣਾ ਜੀ ਫਿਰ।
ਜੀ। ਹਾਂ, ਦੇਖੋ, ਕਿਤੇ ਨਾ ਕਿਤੇ ਇਸ ਦਾ ਫਰਕ ਤਾਂ ਪੈਂਦਾ ਹੀ ਹੈ ਜੀ, ਦੇਖੋ, ਕਿਉਂਕਿ ਜਦੋਂ ਚੀਜ਼ ਵੱਧਦੀ ਹੈ, ਮਹਿੰਗਾਈ ਹੁੰਦੀ ਹੈ ਚੀਜ਼, ਲੋਕਾਂ ਦੀ ਪਾਕਟ ਤੇ ਵੀ ਇੰਪੈਕਟ ਪੈਂਦਾ ਹੈਗਾ।
ਬਿਲਕੁਲ। ਹੂੰ
ਲੋਕਾਂ ਨੇ ਪੈਸਾ ਖਰਚ ਕਰਨਾ ਹੈ। ਜਦੋਂ ਚੀਜ਼ ਰੇਟ ਵੱਧ ਜਾਂਦਾ ਹੈ, ਲੋਕੀ ਰੁਕ ਜਾਂਦੇ ਆ, ਵੇਟ ਕਰਦੇ ਕਿ ਰੇਟ ਡਾਊਨ ਆ ਗਿਆ।
ਬਿਲਕੁਲ ਜੀ। ਸਰ, ਕੀ ਕਾਰਨ ਕੀ ਹੈ, ਕਿਉਂ ਰੇਟ ਜਿਹੜਾ ਹੈਗਾ ਇੰਨਾ ਵੱਧਦਾ ਜਾ ਰਿਹਾ ਹੈਗਾ?
ਐਕਚੁਅਲੀ ਜਿਹੜਾ ਰੇਟ ਵੱਧ ਰਿਹਾ ਜੀ, ਇਹਦਾ ਕਾਰਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਉਥਲ ਪੁਥਲ ਚੱਲ ਰਹੀ ਹੈ। ਅਮਰੀਕਾ ਨੇ ਜਿਹੜਾ ਟ੍ਰੇਡ ਦੇ ਉੱਪਰ ਜਿਹੜਾ ਟੈਕਸ ਲਗਾਇਆ ਹੈਗਾ, ਠੀਕ ਹੈ, ਡਿਊਟੀਆਂ ਲਗਾਈ ਹੈਗੀ ਹੈ, ਉਸ ਚੀਜ਼ ਦਾ ਇਹਦੇ ਉੱਪਰ ਬਹੁਤ ਫਰਕ ਪੈ ਰਿਹਾ ਜੀ। ਉਹਦੇ ਕਰਕੇ ਹੀ ਇੰਟਰਨੈਸ਼ਨਲ ਮਾਰਕੀਟ ਰੇਟ ਅਪ ਹੋ ਰਿਹਾ ਹੈ। ਜਿਹੜੀ ਫੋਰਨ ਕੰਟਰੀਜ਼ ਹੈਗੀਆਂ, ਚਾਈਨਾ ਗੋਲਡ ਬਹੁਤ ਪਰਚੇਜ਼ ਕਰ ਰਿਹਾ ਹੈ।
ਜੀ।
ਇਸ ਕਰਕੇ ਗੋਲਡ ਦੀ ਡਿਮਾਂਡ ਵਧੀ ਇੰਟਰਨੈਸ਼ਨਲ ਲੈਵਲ ਤੇ, ਤਾਂ ਰੇਟ ਵਧ ਰਿਹਾ ਜੀ।
ਜੇ ਆਪਾਂ ਦੀਵਾਲੀ ਦੀ ਗੱਲ ਕੀਤੀ ਹੋਵੇ ਤਾਂ ਹਜੇ ਕੋਈ ਦਿਨ ਬਾਕੀ ਹੈ, ਕੀ ਹੋਰ ਰੇਟ ਵਧਣ ਦੀ ਵੀ ਸੰਭਾਵਨਾ ਹੈ ਜੀ ਕਿਸ ਤਰ੍ਹਾਂ ਦਾ?
ਹਾਂ, ਦੇਖੋ, ਜਿਵੇਂ ਪੈਟਰਨ ਚੱਲ ਰਿਹਾ ਰੇਟ ਦਾ ਜੀ, ਇਹ ਹੋ ਸਕਦਾ ਕਿ ਹੋਰ ਇੱਥੋਂ ਦੋ ਚਾਰ ਹਜ਼ਾਰ ਰੁਪਏ ਪਲੱਸ ਹੋ ਜੇ।
ਬਿਲਕੁਲ, ਇਹਨਾਂ ਨੇ ਕਿਸੇ ਨੇ ਗੋਲਡ ਲੈਣਾ ਹੈ ਜਾਂ ਕਿਸੇ ਦੇ ਵਿਆਹ ਸ਼ਾਦੀ ਕਰਨੀ ਹੈ, ਉਹਨਾਂ ਨੂੰ ਵੀ ਕਾਫੀ ਜਿਹੜੀ ਹੈਗੀ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਨਿਜਾਤ ਹੈ ਇਹ ਕਦੋਂ ਮਿਲਦੀ ਹੈਗੀ, ਗੋਲਡ ਦਾ ਰੇਟ ਕਦੋਂ ਘਟਦਾ ਹੈਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ। ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ dainiksavera ਟੀਵੀ। ਜੇ ਗੱਲ ਸੋਨੇ ਚਾਂਦੀ ਦੀ ਕੀਤੀ ਜਾਵੇ ਤਾਂ ਸੋਨਾ ਚਾਂਦੀ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਹੈਗਾ। ਦੀਵਾਲੀ ਦੇ ਕੋਈ ਦਿਨ ਬਾਕੀ ਰਹਿ ਗਏ ਆ, ਪਰ ਜਿਹੜੀਆਂ ਕੀਮਤਾਂ ਹੈ ਉਹ ਅਸਮਾਨ ਨੂੰ ਛੂਹ ਰਹੀ ਹੈ। ਇਸ ਨੂੰ ਲੈ ਕੇ ਜਿਹੜਾ ਹੈਗਾ ਦੁਕਾਨਦਾਰਾਂ ਨੂੰ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ। ਬਹੁਤ ਜ਼ਿਆਦਾ ਰੇਟ ਹੋਣ ਕਾਰਨ ਉਹਨਾਂ ਨੂੰ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦੇ ਜਿਹੜਾ ਹੈਗਾ ਦੀਵਾਲੀ ਦੇ ਕੋਈ ਦਿਨ ਬਾਕੀ ਹੈ, ਜਿਹੜੇ ਕੀਮਤ ਹੈ ਅਸਮਾਨ ਨੂੰ ਛੂਹ ਰਹੀ ਹੈਗੀ ਹੈ, ਕੀ ਕਹਿਣਾ ਚਾਹੋਗੇ?
ਜੀ ਦੇਖੋ ਜੀ, ਜਿਹੜੀ ਇਹ ਰੇਟ ਵੱਧ ਰਿਹਾ ਹੈਗਾ, ਇਹ ਤਾਂ ਲੋਕਾਂ ਦੇ ਉੱਪਰ ਕਾਫੀ ਇੰਪੈਕਟ ਪੈ ਰਿਹਾ, ਕਿਉਂਕਿ ਸੋਨੇ ਦਾ ਰੇਟ ਪਹਿਲਾਂ ਬਹੁਤ ਘੱਟ ਹੁੰਦਾ ਸੀਗਾ, ਲੋਕਾਂ ਦਾ ਬਜਟ ਹੁੰਦਾ ਸੀਗਾ ਕਿ ਪੰਜ ਤੋਂ ਦਸ ਲੱਖ ਰੁਪਏ ਇਨਵੈਸਟ ਕਰਨਾ ਹੈਗਾ।
ਜੀ। ਹੂੰ
ਹੁਣ ਉਹ ਪੰਜ ਦਸ ਲੱਖ ਰੁਪਏ ਦਾ ਬਜਟ ਜਿਹੜਾ ਹੈਗਾ ਵੀਹ ਤੀਹ ਲੱਖ ਰੁਪਏ ਤੱਕ ਪਹੁੰਚ ਗਿਆ। ਹੁਣ ਇੱਕ ਆਮ ਮੀਡੀਅਮ ਮੀਡੀਅਮ ਜਿਹੜਾ ਹੈਗਾ ਬੰਦਾ ਹੈ, ਲੈਵਲ ਦਾ ਬੰਦਾ, ਉਹਨੇ ਸੋਨਾ ਲੈਣਾ ਹੈਗਾ, ਉਹਦੇ ਵਾਸਤੇ ਮਹਿੰਗਾਈ ਹੋਣ ਕਰਕੇ ਸੋਨੇ ਦੇ ਰੇਟ ਦੀ ਤੇ ਬਹੁਤ ਜ਼ਿਆਦਾ ਦਿੱਕਤ ਹੋਈ ਪਈ ਹੈ।
ਬਿਲਕੁਲ ਜੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਕੀ ਰੇਟ ਚੱਲ ਰਿਹਾ ਜੀ?
ਅ, ਅੱਜ ਦਾ ਰੇਟ ਦੇਖੀਏ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਜਿਹੜਾ ਹੈਗਾ ਚੌਵੀ ਕੈਰਟ ਚੱਲ ਰਿਹਾ ਇਸ ਟਾਈਮ।
ਹੂੰ ਇਸ ਕਰਕੇ ਦੁਕਾਨਦਾਰ ਵੀ ਪ੍ਰਭਾਵਿਤ ਹੋ ਰਹੀ ਹੈ ਕਿ ਕਸਟਮਰ ਘੱਟ ਆਉਂਦਾ ਹੋਣਾ ਜੀ ਫਿਰ।
ਜੀ। ਹਾਂ, ਦੇਖੋ, ਕਿਤੇ ਨਾ ਕਿਤੇ ਇਸ ਦਾ ਫਰਕ ਤਾਂ ਪੈਂਦਾ ਹੀ ਹੈ ਜੀ, ਦੇਖੋ, ਕਿਉਂਕਿ ਜਦੋਂ ਚੀਜ਼ ਵੱਧਦੀ ਹੈ, ਮਹਿੰਗਾਈ ਹੁੰਦੀ ਹੈ ਚੀਜ਼, ਲੋਕਾਂ ਦੀ ਪਾਕਟ ਤੇ ਵੀ ਇੰਪੈਕਟ ਪੈਂਦਾ ਹੈਗਾ।
ਬਿਲਕੁਲ। ਹੂੰ
ਲੋਕਾਂ ਨੇ ਪੈਸਾ ਖਰਚ ਕਰਨਾ ਹੈ, ਜਦੋਂ ਚੀਜ਼ ਰੇਟ ਵੱਧ ਜਾਂਦਾ ਹੈ, ਲੋਕੀ ਰੁਕ ਜਾਂਦੇ ਆ, ਵੇਟ ਕਰਦੇ ਕਿ ਰੇਟ ਡਾਊਨ ਆ ਗਿਆ।
ਬਿਲਕੁਲ ਜੀ। ਸਰ, ਕੀ ਕਾਰਨ ਕੀ ਹੈ, ਕਿਉਂ ਰੇਟ ਜਿਹੜਾ ਹੈਗਾ ਇੰਨਾ ਵੱਧਦਾ ਜਾ ਰਿਹਾ ਹੈਗਾ?
ਐਕਚੁਅਲੀ ਜਿਹੜਾ ਰੇਟ ਵੱਧ ਰਿਹਾ ਜੀ, ਇਹਦਾ ਕਾਰਨ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜਾ ਉਥਲ ਪੁਥਲ ਚੱਲ ਰਹੀ ਹੈ। ਅਮਰੀਕਾ ਨੇ ਜਿਹੜਾ ਟ੍ਰੇਡ ਦੇ ਉੱਪਰ ਜਿਹੜਾ ਟੈਕਸ ਲਗਾਇਆ ਹੈਗਾ, ਠੀਕ ਹੈ, ਡਿਊਟੀਜ਼ ਲਗਾਈ ਹੈਗੀ ਹੈ, ਉਸ ਚੀਜ਼ ਦਾ ਇਹਦੇ ਉੱਪਰ ਬਹੁਤ ਫਰਕ ਪੈ ਰਿਹਾ ਜੀ। ਉਹਦੇ ਕਰਕੇ ਹੀ ਇੰਟਰਨੈਸ਼ਨਲ ਮਾਰਕੀਟ ਰੇਟ ਅਪ ਹੋ ਰਿਹਾ ਹੈ। ਜਿਹੜੀ ਫੋਰਨ ਕੰਟਰੀਜ਼ ਹੈਗੀਆਂ, ਚਾਈਨਾ ਗੋਲਡ ਬਹੁਤ ਪਰਚੇਜ਼ ਕਰ ਰਿਹਾ ਹੈ।
ਜੀ।
ਇਸ ਕਰਕੇ ਗੋਲਡ ਦੀ ਡਿਮਾਂਡ ਵਧੀ ਇੰਟਰਨੈਸ਼ਨਲ ਲੈਵਲ ਤੇ, ਤਾਂ ਰੇਟ ਵੱਧ ਰਿਹਾ ਜੀ।
ਜੇ ਆਪਾਂ ਦੀਵਾਲੀ ਦੀ ਗੱਲ ਕੀਤੀ ਹੋਵੇ ਤਾਂ ਹਜੇ ਕੋਈ ਦਿਨ ਬਾਕੀ ਹੈ, ਕੀ ਹੋਰ ਰੇਟ ਵਧਣ ਦੀ ਵੀ ਸੰਭਾਵਨਾ ਹੈ ਜੀ ਕਿਸ ਤਰ੍ਹਾਂ ਦਾ?
ਹਾਂ, ਦੇਖੋ, ਜਿਵੇਂ ਪੈਟਰਨ ਚੱਲ ਰਿਹਾ ਰੇਟ ਦਾ ਜੀ, ਇਹ ਹੋ ਸਕਦਾ ਕਿ ਹੋਰ ਇੱਥੋਂ ਦੋ ਚਾਰ ਹਜ਼ਾਰ ਰੁਪਏ ਪਲੱਸ ਹੋ ਜੇ।
ਬਿਲਕੁਲ, ਇਹਨਾਂ ਨੇ ਕਿਸੇ ਨੇ ਗੋਲਡ ਲੈਣਾ ਹੈ ਜਾਂ ਕਿਸੇ ਦੇ ਵਿਆਹ ਸ਼ਾਦੀ ਕਰਨੀ ਹੈ, ਉਹਨਾਂ ਨੂੰ ਵੀ ਕਾਫੀ ਜਿਹੜੀ ਹੈਗੀ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਨਿਜਾਤ ਹੈ ਇਹ ਕਦੋਂ ਮਿਲਦੀ ਹੈਗੀ, ਗੋਲਡ ਦਾ ਰੇਟ ਕਦੋਂ ਘਟਦਾ ਹੈਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਕੁਲਦੀਪ ਦੇ ਨਾਲ ਵਿਪਨ ਗੋਇਲ, dainiksavera ਟੀਵੀ, ਜੈਤੋ।